ਤੇ ਬਾਈ ਛੇਤੀ ਦੇਖ ਲਓ, ਥੱਲਾ ਦੇਖ ਲਓ ਪੱਟ ਦਾ ਹਨਾ, ਜਿਵੇਂ ਕਹਿੰਦੇ ਨੇ ਵੱਡੇ ਵੱਡੇ ਥਣਾਂ ਵਾਲੀਆਂ ਬੱਕਰੀਆਂ ਦਿਖਾਓ। ਤੇ ਹੁਣ ਤਾਂ ਬਾਈ ਨੇ ਚੋਈ ਹੋਈ ਆ, ਸਵੇਰ ਦਾ ਹੀ ਟਾਈਮ ਆ ਹਲੇ। ਤੇ ਬਾਈ ਦੁੱਧ ਦਾ ਕੀ ਰਿਕਾਰਡ ਰਿਹਾ ਪੱਠ ਦਾ?
ਇਹ ਵੀਰੇ ਆਪਾਂ ਨੇ ਇੱਥੇ ਜਿਹੜੀ ਹੁਣ ਨਮਾਇਸ਼ ਲਵਾਉਣੀ ਆ ਆਪਣੇ ਲਾਲੇ ਚੰਡੀਗੜ੍ਹੀ ਨੇ, ਉਹਦੇ ਵਿੱਚ ਲੈ ਕੇ ਜਾਣੀ ਆ।
ਅੱਛਾ, ਚੋਣੀ ਆ ਬੱਕਰੀ ਜਾਣੀ ਕਿ ਉੱਥੇ ਚੋਊ ਬਾਈ।
ਹਾਂ, ਉੱਥੇ ਚੋਣੀ ਆ ਇਹ, ਯਾਨੀ ਬਾਹਰਲੀ ਚਰਾਈ ਤੇ ਲੋਕ ਫਰੌਟੀਆਂ ਮਾਰੀ ਜਾਂਦੇ ਨੇ, ਬਾਹਰਲੀ ਚਰਾਈ ਤੇ ਬਾਕੀ ਉੱਥੇ ਪਤਾ ਲੱਗ ਜੂਗਾ।
ਹਾਂ ਠੀਕ ਹੈ।
4 ਕਿਲੋ ਚੋਣਾ ਮੈਂ ਥੱਲੇ। ਹਜੇ ਮੈਂ ਕੋਈ ਨਹੀਂ ਸਾਂਭੀ ਹੈਗੀ, ਮੈਂ ਨਮਾਇਸ਼ ਮਾੜੀ ਕਨਫਰਮ।
ਬਾਬਾ ਕਹਿੰਦਾ ਝੋਲਾ ਇਹਦਾ ਵੀ ਖੋਲ ਦਾਂਗੇ। ਤੇ ਦਿਖਾ ਦਿਓ ਬਾਈ, ਥਣ ਚੱਡਾ ਬਹੁਤ ਲੱਗਿਆ ਹੋਇਆ ਬਾਈ ਦੀਆਂ ਬੱਕਰੀਆਂ ਨੂੰ। ਦੇਖ ਲਓ, ਮੋਟੇ ਥਣਾਂ ਦੀਆਂ ਪੱਠਾਂ ਨੇ ਹਨਾ। ਤੇ ਹੁਣ ਬਾਈ ਨੇ ਚੋਈਆਂ ਹੋਈਆਂ ਨੇ। ਤੇ ਬਾਕੀ ਹਜੇ ਤਾਂ ਸਵੇਰ ਦੇ ਮਤਲਬ 8-9 ਕੀ ਵੱਜੇ ਨੇ ਹਨਾ।
ਹਾਂ ਵੀਰੇ,
ਕਰ ਲਿਆ ਆਪਾਂ, ਮਤਲਬ 45-46 ਇੰਚ ਦਾ ਬੱਕਰਾ ਹੋਊ ਬੁੱਧੂ।
ਬਸ ਹਾਂ ਹੋਊਗਾ।
ਫੀਤਾ ਲਾ ਕੇ ਨਾ, ਕੋਈ ਆਪਾਂ ਝੂਠ ਨਹੀਂ ਬੋਲਦੇ ਬਾਈ ਜੀ, ਫੀਤਾ ਲਾ ਕੇ ਲੈ ਜਾਓ ਜੇ ਕਿਸੇ ਨੇ ਲਿਜਾਉਣਾ ਹੋਵੇ।
ਫੀਤਾ ਲਾ ਕੇ ਆਰਾਮ ਦਾ।
ਤੇ ਲੱਤ ਬਹੁਤ ਲੰਬੀ ਆ ਬੱਕਰੇ ਦੀ, ਦੇਖ ਲਓ, ਜ਼ਿਆਦਾ ਲੱਤਾਂ ਹੀ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਅੱਜ ਪਹੁੰਚੇ ਹੋਏ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਪਿੰਡ ਹੈਗਾ ਠੀਕਰੀ ਵਾਲਾ ਤੇ ਖਮਾਣੋ ਦੇ ਬਿਲਕੁਲ ਨੇੜੇ। ਤੇ ਵੀਡੀਓ ਹੋਣ ਵਾਲੀ ਆ ਬਹੁਤ ਹੀ ਖਾਸ ਤੇ ਨਵੀਂ ਵੀਡੀਓ ਇਹ ਆਪਣੀ, ਇਹਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਤੁਹਾਨੂੰ ਅੱਜ ਚੰਗੀਆਂ ਚੰਗੀਆਂ ਬੱਕਰੀਆਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਬੱਕਰਾ, ਬਹੁਤ ਹਾਈਟ ਵਾਲਾ ਬੱਕਰਾ ਹੈ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਬੱਕਰੀਆਂ ਕਿਵੇਂ ਦੀਆਂ ਲੱਗੀਆਂ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਉਨੇ ਆ ਤੁਹਾਡੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ ਜੀ, ਵਧੀਆ ਜੀ, ਬਸ ਠੀਕ ਹੈ ਜੀ।
ਹੋਰ ਕੀ ਹਾਲ ਚਾਲ ਹੈ ਵੀਰੇ? ਹੋਰ ਮਾਲ ਪਸ਼ੂ ਲੋਟ ਹੈ?
ਐਨ
ਤੇ ਬਾਈ ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਬੱਕਰੀਆਂ ਦਾ ਕੰਮ ਕਰਦਿਆਂ ਨੂੰ ਬਾਈ?
ਵੀਰੇ ਆਪਣਾ ਹੱਥੀਂ ਬਹੁਤੀ ਕੰਮ।
ਅੱਛਾ ਠੀਕ ਹੈ ਜੀ, ਪਹਿਲਾਂ ਦਾਦੇ ਪੜਦਾਦਿਆਂ ਤੋਂ ਕਰਦੇ ਆਉਂਦੇ ਆ।
ਹਾਂ ਜੀ, ਹਾਂ, ਪਹਿਲਾਂ ਮੇਰਾ ਦਾਦਾ ਕਰਦਾ ਸੀ, ਹੁਣ ਮੇਰਾ ਡੈਡੀ ਕਰਦਾ, ਹੁਣ ਕਹਾ ਮੈਨੂੰ ਵੀ ਇਹੀ ਸ਼ੌਂਕ ਹੈ ਜੀ, ਇਹੀ ਸ਼ੌਂਕ ਆਪਣਾ।
ਅੱਛਾ, ਇਹੀ ਸ਼ੌਂਕ ਪੈ ਗਿਆ। ਤੇ ਪੜ੍ਹਾਈ ਲਿਖਾਈ ਦੀ ਜੇਕਰ ਗੱਲ ਕਰੀਏ ਆਪਾਂ?
ਪੜ੍ਹਾਈ ਲਿਖਾਈ ਤਾਂ ਵੀਰੇ ਮੈਂ 7 ਕੇ ਪੜ੍ਹਿਆ ਬਸ, ਬੱਕਰੀਆਂ ਕਰਕੇ ਮੈਂ ਛੇਤੀ ਹਟ ਗਿਆ ਜੀ।
ਅੱਛਾ ਠੀਕ ਹੈ ਵੀ, ਬੱਕਰੀਆਂ ਦਾ ਸ਼ੌਂਕ ਪੈ ਗਿਆ ਸੀ।
ਮੈਨੂੰ ਪਹਿਲਾਂ ਦਾ ਸ਼ੌਂਕ ਬਹੁਤ ਆ ਵੀਰੇ।
ਠੀਕ ਹੈ, ਬੱਕਰੀਆਂ ਦਾ ਸ਼ੌਂਕ ਪੈ ਗਿਆ, ਫਿਰ ਪੜ੍ਹਾਈ ਛੱਡਤੀ ਹੈ।
ਹਾਂ ਜੀ, ਪੜ੍ਹਾਈ ਛੱਡਤੀ ਵੀਰੇ ਮੈਂ।
ਠੀਕ ਹੈ, ਤੇ ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ ਬੱਕਰੀਆਂ ਦੇ ਕੰਮ ਦੇ ਵਿੱਚ ਆਇਆਂ ਨੂੰ ਬਾਈ?
ਮੈਨੂੰ ਵੀਰੇ 20 ਸਾਲ ਹੋ ਗਏ।
20 ਸਾਲ।
ਹਾਂ,
ਠੀਕ ਹੈ, ਤੇ ਸ਼ੁਰੂ ਦੇ ਨੂੰ ਕਿੰਨੀਆਂ ਕੁ ਬੱਕਰੀਆਂ ਦੇ ਕੰਮ ਕਰਦੇ ਆਉਂਦੇ ਹੋ?
ਪਹਿਲਾਂ ਤਾਂ ਵੀਰੇ ਸਾਡੇ ਕੋਲ ਹੁੰਦੇ ਸੀ 35-40 ਬੱਕਰੀਆਂ।
ਠੀਕ ਹੈ।
ਹਾਂ, ਪਹਿਲਾਂ ਮੇਰਾ ਡੈਡੀ ਚਾਰਦਾ ਸੀ, ਪਰ ਇੱਕਣੇ ਕਦੇ ਵੇਚਤੀਆਂ ਕੇ ਲੈ ਲਈਆਂ, ਇੱਕਣੇ ਹੁੰਦਾ ਗਿਆ, ਇੱਕਣੇ ਚੱਲੀ ਗਿਆ ਜੀ ਕੰਮ।
ਠੀਕ ਹੈ ਜੀ। ਠੀਕ ਹੈ।
ਹੁਣ ਹੈਗੀਆਂ ਜੀ ਆਪਣੇ ਕੋਲ 12-13 ਬੱਕਰੀਆਂ।
ਤੇ ਪਿੰਡ ਦਾ ਨਾਮ ਆਪਣੇ ਦਾ ਇਹ ਠੀਕਰੀ ਵਾਲਾ,
ਪਿੰਡ ਆਪਣਾ ਠੀਕਰੀ ਵਾਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਤੇ ਕਿੱਥੇ ਜੇ ਪੈਂਦਾ ਇਹ ਪਿੰਡ ਆਪਣਾ?
ਇਹ ਆਪਣਾ ਫਤਿਹਗੜ੍ਹ ਤੋਂ ਪੈ ਜਾਂਦਾ ਜੀ 20-22 ਕਿਲੋਮੀਟਰ,
ਤੇ ਆਪਣੇ ਆ ਖਮਾਣੋ ਤੋਂ ਹੀ?
ਖਮਾਣੋ ਦਾ 3-4 ਕਿਲੋਮੀਟਰ।
ਤੇ ਖਮਾਣੋ ਸ਼ਹਿਰ ਤੋਂ 3-4 ਕਿਲੋਮੀਟਰ ਬਾਈ ਦਾ ਪਿੰਡ ਹੈ। ਤੇ ਬਾਈ ਦੀ ਤੁਹਾਨੂੰ ਬੱਕਰੀ ਦਿਖਾਉਣੇ ਆ, ਇੱਕ ਬਹੁਤ ਵੱਡੇ ਬਿੱਡ ਦੀ ਬੱਕਰੀ ਹੈ। ਤੇ ਸਾਰੀ ਬੱਕਰੀ ਦਿਖਾ ਦੀ ਪਹਿਲਾਂ ਬਾਈ, ਐਨ ਸਾਰਾ ਮੂੰਹ ਮਾ ਤੇ ਕੈਮਰਾ ਮਾਰਦੀ। ਤੇ ਬਾਈ ਬੱਕਰੀ ਦੀ ਹਾਈਟ ਦੀ ਗੱਲ ਆਪਾਂ ਪਹਿਲਾਂ ਹਾਈਟ ਦੀ ਕਰ ਲਈ ਵੀ ਕਿੰਨੀ ਹਾਈਟ ਹੋਊਗੀ ਬੱਕਰੀ ਦੀ?
ਇਹ ਹੋਊਗੀ ਵੀਰੇ 41 ਇੰਚ।
ਠੀਕ ਹੈ, ਤੇ ਬਾਈ ਦੇਖ ਸਕਦੇ ਹੋ 40 ਤੋਂ 41 ਇੰਚ ਦੇ ਬੱਕਰੀ ਹੈਗੀ ਐ। ਤੇ ਬਾਕੀ ਪੂੰਛ ਪਾਂਛ ਵੀ ਬੱਕਰੀ ਦੀ ਠੀਕ ਹੈ। ਤੇ ਦੇਖ ਲਓ ਪਿੱਠ ਕਿੰਨੀ ਭਾਰੀ ਹੈ ਹਨਾ ਬੱਦੂ?
ਹਾਂ ਜੀ ਹਾਂ।
ਦੇਖੋ ਪਿੱਠ ਬਹੁਤ ਭਾਰੀ ਹੈ ਬੱਕਰੀ। ਤੇ ਬੱਕਰੀ ਸੂਣ ਵਾਲੀ ਹੈ ਬਾਈ?
ਹਾਂ ਬਾਈ, ਸੂਣ ਵਾਲੀ ਹੈ।
ਕਿੰਨਾ ਕੁ ਚਿਰ ਲਊਗੀ?
ਇਹ ਲੈ ਲੂਗੀ ਵੀਰੇ 2 ਮਹੀਨੇ ਲੈ ਲੂਗਾ ਜੀ। ਹਾਂ, ਇੰਨੇ ਕੁ ਲੈ ਲੂਗੀ।
ਅੱਛਾ, 1.5 ਕੁ ਮਹੀਨਾ 2 ਕੁ ਮਹੀਨੇ ਲਊਗੀ।
ਹਾਂ, ਉਹ ਪੂਰੀ ਝੁਕ ਜਾਣਾ ਵੀਰੇ, ਡਬਲ ਹੋ ਜੂ ਪੂਰੀ।
ਤੇ ਉਦੋਂ ਤਾਂ ਪੂਰੀ ਝੁਕ ਜਾਣਾ ਬੱਕਰੀ ਨੇ। ਤੇ ਬੱਚਿਆਂ ਦਾ ਜੇਕਰ ਗੱਲ ਕਰੀਏ ਵੀ ਕਿੰਨੇ ਆਉਂਦੇ ਰਹੇ ਨੇ ਇਹਦੇ?
ਬੱਚੇ ਵੀਰੇ ਨੇ ਪਹਿਲੇ ਸੂਏ ਦੋ ਦਿੱਤੇ ਤੇ।
ਦੋ।
ਹਾਂ, ਹੁਣ ਇਹ ਹੁਣ ਵੀ ਮੈਨੂੰ ਦੋ ਦੇ ਦਊਗੀ।
ਅੱਛਾ, ਦੂਜੀ ਸੂਈ ਹੈ ਹਲੇ।
ਦੂਜੇ ਸੂਈ ਆ।
ਮਤਲਬ ਬੱਕਰੀ ਬਿਲਕੁਲ ਫਰੈਸ਼ ਦੰਦ ਹੈ ਹਨਾ। ਦੇਖ ਲਓ ਬਾਈ ਹੁਣੇ 8 ਦੰਦ ਪੂਰੇ ਹੁਣੇ ਹੋਈ ਹੈ ਹਨਾ। ਤੇ ਥੋੜੀ ਜਿਹੀ ਵੱਡੀ ਕਰਾ ਕੇ ਬਾਈ ਨੇ ਹਾਈਟ ਕਰਾ ਕੇ ਹਨਾ ਫੇਰ ਅਸਲ ਬਾਈ ਹੈ।
ਹਾਂ,
ਤੇ ਦੇਖ ਲਓ ਸਿੰਗੀ ਸੁੰਗੀ ਦੀ ਬਣਤਰ, ਬਾਕੀ ਕੰਨ ਵੀ ਹੋਣਾ ਮਤਲਬ 18 18.5 ਇੰਚ ਦਾ ਹੋਣਾ ਹਨਾ ਕੰਨ।
ਹਾਂ ਜੀ ਹਾਂ।
ਦੇਖ ਲਓ ਕੰਨਾਂ ਕੁੰਨਾਂ ਦੀ ਲੈਂਥ ਵੀ ਬਹੁਤ ਹੈ। ਤੇ ਬੱਕਰੀ ਤੁਹਾਨੂੰ ਤੋਰ ਕੇ ਵੀ ਆਪਾਂ ਜ਼ਰੂਰ ਦਿਖਾਵਾਂਗੇ ਬਾਈ, ਦੇਖ ਲਓ। ਤੇ ਘਰ ਦੀ ਪੱਠ ਬਾਈ ਆਪਣੀ ਇਹ?
ਘਰ ਦੀ ਪੱਠ ਆ ਵੀਰੇ, ਘਰ ਦੀ ਪੱਠ ਆ।
ਅੱਛਾ, ਘਰ ਦੀ ਪੱਠ ਹੈ ਬਾਈ ਦੀ। ਤੇ ਭਲਾ 1.5 ਕੁ ਮਹੀਨਾ ਲਊ ਹਨਾ ਹਲੇ।
1.5 ਮਹੀਨਾ ਲੈ ਲੂ ਵੀਰੇ ਇਹ।
ਠੀਕ ਹੈ। ਤੇ ਇਹਦਾ ਕੋਈ ਵੇਚਣ ਬੂਚਣ ਦਾ ਜੇ ਕੋਈ ਬਾਈ ਨੂੰ ਪਸੰਦ ਆ ਗਈ?
ਨਹੀਂ ਵੀਰੇ, ਹਜੇ ਤਾਂ ਕੋਈ ਇਰਾਦਾ ਨਹੀਂ ਹੈਗਾ। ਬਾਕੀ ਜੇ ਕੋਈ ਹੋਇਆ ਸ਼ੌਂਕੀਆ ਬੰਦਾ, ਜਿਵੇਂ ਆਪਾਂ ਰੱਖੀਏ, ਸ਼ੌਂਕ ਪੂਰਾ ਕਰ ਦਾਂਗੇ ਅਗਲੇ ਦਾ।
ਅੱਛਾ, ਠੀਕ ਹੈ।
ਹਾਂ,
ਤੇ ਬਾਈ ਬੱਕਰੀ ਹੱਡਾਂ ਪੈਰਾਂ ਦੀ ਬਹੁਤ ਭਾਰੀ ਹੈ, ਜਿਵੇਂ ਭਾਰੀ ਪੇਟੀ ਦੀਆਂ ਬੱਕਰੀਆਂ ਹੁੰਦੀਆਂ ਨੇ ਉਹ ਚੀਜ਼ ਹੈ। ਕੱਟ ਲਈ ਮਾੜਾ, ਹੁਣ ਮੈਂ ਤੋਰ ਕੇ ਦਿਖਾ ਬਾਈ ਤੁਹਾਨੂੰ। ਹੁਣ ਬੱਕਰੀ ਆਪਾਂ ਤੋਰ ਕੇ ਦਿਖਾਵਾਂਗੇ। ਤੇ ਬਾਈ ਕਈ ਵਾਰ ਕਹਿ ਦਾਂਗੇ ਨਹੀਂ ਬੱਕਰੀ ਤੋਰ ਕੇ ਦਿਖਾਇਆ ਕਰੋ। ਦੇਖ ਲਓ ਬਾਈ ਤੋਰਾ ਪੱਠ ਦਾ, ਐਨ ਪੂਰੇ ਚਾਰੇ ਪੈਰਾਂ ਦੀ ਖੁੱਲੀ ਬੱਕਰੀ ਆ, ਜਿਵੇਂ ਕਹਿ ਦਾਂਗੇ ਹੁੰਦੇ ਆ ਪੁਰਾਣੇ ਬੰਦੇ। ਇੱਕ ਗੇੜਾ ਆਪਾਂ ਹੋਰ ਦਵਾ ਦਿੰਦੇ ਆ ਬੱਕਰੀ ਦਾ। ਸਾਰੀ ਦਿਖਾ ਦੀ ਬਾਈ, ਉਹ ਦਿਖਾ ਦੇ ਬਾਈ ਬੱਕਰੀ ਬਾਈ। ਤੇ ਹੁਣ ਦਿਖਾਉਣੇ ਆ ਤੁਹਾਨੂੰ ਬਾਈ ਦੀ ਦੂਜੀ ਬੱਕਰੀ। ਤੇ ਬਾਈ ਨੇ ਰੱਖੀਆਂ ਨੇ ਚੁਣਵੀਆਂ ਜਿਹੀਆਂ ਬੱਕਰੀਆਂ ਜ਼ਿਆਦਾਤਰ ਚੰਗੀਆਂ ਚੰਗੀਆਂ। ਇਹ ਬਾਈ ਜੀ ਇਹਦਾ ਕੀ ਰਿਕਾਰਡ ਰਿਹਾ ਬੱਕਰੀ ਦਾ ਆਪਣੇ ਕੋਲ?
ਇਹ ਵੀਰੇ ਹੁਣ ਆਪਾਂ ਕੋਲ ਦੂਜੇ ਸੂਏ ਸੂਈ ਹੈ ਵੀ।
ਅੱਛਾ,
ਪਹਿਲੇ ਸੂਏ ਨੇ ਪੱਠ ਦਿੱਤੇ ਸੀ ਦੋ ਬੱਚੇ।
ਤੇ ਕੰਨਾਂ ਕੁੰਨਾਂ ਦੀ ਲੈਂਥ ਬਹੁਤ ਆ ਹਨਾ ਬੱਕਰੀ ਦੀ।
ਹਾਂ ਵੀਰੇ, ਕੰਨ ਕੁੰਨ ਬਹੁਤ ਚੌੜਾ ਇਹਦਾ।
ਇਹ ਮਤਲਬ ਉਦੋਂ ਵੀ ਡਬਲ ਆਉਣੇ ਹਨਾ। ਦੇਖ ਸਕਦੇ ਹੋ ਵੀਰੇ ਕੰਨ ਕੁੰਨ ਬਹੁਤ ਆ ਪੱਠ ਦਾ, ਸਿੰਗੀ ਸੁੰਗੀ ਦੇਖ ਲਓ। ਦੋ ਸੂਏ ਲੈ ਲਏ ਤੂੰ?
ਹਾਂ ਵੀਰੇ, ਨੇ ਦੂਜੇ ਸੂਏ ਸੂਈ ਹੈ ਵੀ ਹੁਣ।
ਅੱਛਾ, ਬੱਚੇ ਬੁੱਚੇ ਦੇ ਸੇਲ ਕਰਤੇ?
ਪਹਿਲੇ ਸੂਏ ਵੀਰੇ ਦੋ ਬੱਚੇ ਸੀਗੇ ਨਾ, ਸੇਲ ਨਹੀਂ ਕਰੇ ਵੀਰੇ ਆਪਾਂ ਨੇ।
ਅੱਛਾ, ਹੈਗੇ ਬੱਚੇ ਹਲੇ?
ਹਾਂ ਨਾ, ਬੱਚੇ ਹੈਗੇ ਆ ਵੀਰੇ, ਤੇ ਐਤਕੀ ਵੀ ਦੋ ਨੇ।
ਠੀਕ ਹੈ। ਇਹਦਾ ਹੁਣ ਕੋਈ ਸੇਲ ਸੂਲ ਕਰਨ ਦਾ ਇਰਾਦਾ?
ਨਾ ਵੀਰੇ, ਇਹਦਾ ਕੋਈ ਇਹਦਾ ਵੀ ਨੀ ਆਪਾਂ ਨੇ ਸੇਲ ਕਰਨਾ ਕੋਈ ਵੀ।
ਉਹ ਬਾਪੂ ਮਗਰ ਖੜਾ।
ਹਾਂ,
ਅੱਛਾ, ਮਤਲਬ ਇਹ ਵੀ ਹੋਊਗੀ 38 39 ਇੰਚ ਹਨਾ।
ਇੰਨੀ 39 ਇੰਚ ਹੈਗੀ ਆ ਵੀਰੇ। ਹਾਂ
ਤੇ ਲੈਂਥ ਲੁੰਥ ਬਹੁਤ ਆ ਤੇ ਪੂੰਛਾਂ ਪਾਛਾਂ ਬਹੁਤ ਨੇ ਬਾਈ ਦੀਆਂ ਬੱਕਰੀਆਂ ਦੀਆਂ।
ਹਾਂ, ਪੱਟ ਦੇ ਥੱਲੋਂ ਬਹੁਤ ਉਹ ਆ।
ਅੱਛਾ, ਤੇ ਬਾਈ ਛੇਤੀ ਦੇਖ ਲਓ, ਥੱਲਾ ਦੇਖ ਲਓ ਪੱਟ ਦਾ ਹਨਾ। ਜਿਵੇਂ ਕਹਿੰਦੇ ਨੇ ਵੱਡੇ ਵੱਡੇ ਥਣਾਂ ਵਾਲੀਆਂ ਬੱਕਰੀਆਂ ਦਿਖਾਓ। ਤੇ ਹੁਣ ਤਾਂ ਬਾਈ ਨੇ ਚੋਈ ਹੋਈ ਆ, ਸਵੇਰ ਦਾ ਹੀ ਟਾਈਮ ਆ ਹਲੇ।
ਤੇ ਬਾਈ ਦੁੱਧ ਦਾ ਕੀ ਰਿਕਾਰਡ ਰਿਹਾ ਪੱਠ ਦਾ?
ਇਹ ਵੀਰੇ ਆਪਾਂ ਨੇ ਇੱਥੇ ਜਿਹੜੀ ਹੁਣ ਨਮਾਇਸ਼ ਲਵਾਉਣੀ ਆ ਆਪਣੇ ਲਾਲੇ ਚੰਡੀਗੜ੍ਹੀ ਨੇ, ਉਹਦੇ ਵਿੱਚ ਇਹ ਲੈ ਕੇ ਜਾਣੀ ਆ।
ਅੱਛਾ, ਚੋਣੀ ਆ ਬੱਕਰੀ ਜਾਣੀ ਕਿ ਉੱਥੇ ਚੋਊ ਬਾਈ।
ਹਾਂ, ਉੱਥੇ ਚੋਣੀ ਆ ਇਹ, ਯਾਨੀ ਬਾਹਰਲੀ ਚਰਾਈ ਤੇ ਲੋਕ ਫਰੌਟੀਆਂ ਮਾਰੀ ਜਾਂਦੇ ਨੇ, ਬਾਹਰਲੀ ਚਰਾਈ ਤੇ ਬਾਕੀ ਉੱਥੇ ਪਤਾ ਲੱਗ ਜੂਗਾ।
ਹਾਂ ਠੀਕ ਹੈ,
4 ਕਿਲੋ ਚੋਣਾ ਮੈਂ ਥੱਲੇ। ਹਜੇ ਮੈਂ ਕੋਈ ਨਹੀਂ ਸਾਂਭੀ ਹੈਗੀ, ਮੈਂ ਨਮਾਇਸ਼ ਮਾੜੀ ਕਨਫਰਮ ਹੋ ਜਵੇ, ਜਿੱਦਣ ਹੋ ਗਈ ਬਾਕੀ ਉੱਥੇ ਪਤਾ ਲੱਗ ਜੂਗਾ ਵੀਰੇ।
ਹਾਂ ਹਾਂ ਹਾਂ
4 ਕਿਲੋ ਪੱਠ ਘਰੇ ਦਿੰਦੀ ਆ।
ਠੀਕ ਹੈ। ਤੇ ਬਾਈ 4 ਕਿਲੋ ਬਾਈ ਕਹਿ ਰਿਹਾ ਦੁੱਧ ਘਰੇ ਦਿੰਦੀ ਆ ਬਿਨਾਂ ਕੋਈ ਘਰ ਦੀ ਡਾਈਟ ਤੋਂ, ਬਾਹਰ ਬਾਹਰ ਦੀ ਚਰਾਈ ਤੇ। ਠੀਕ ਹੈ, ਤੁਹਾਨੂੰ ਇਹ ਵੀ ਪੱਠ ਆਪਾਂ ਤੋੜ ਕੇ ਦਿਖਾ ਦਿੰਦੇ ਆ। ਦੇਖ ਲਓ ਬਾਈ, ਲੰਬੀ ਲੰਬੀ ਪੱਠ ਹੈ, ਸ਼ਕੀਨ ਪੂਰੀ। ਆਹ ਖਾ ਵੀ ਝੋਲਾ ਠੀਕ ਹੈ ਤਲੀ ਤੋਂ। ਤੇ ਹੁਣ ਦਿਖਾਉਣਾ ਤੁਹਾਨੂੰ ਤੀਜੀ ਬੱਕਰੀ ਬਾਈ ਜੀ, ਤੇ ਇਹਨੂੰ ਕਹਿੰਦੇ ਨੇ ਭੂਰੀ ਵੀ ਨਾਗਰੀ, ਭੂਰੀ ਵੀ ਕਹਿੰਦੇ ਨੇ, ਨਾਗਰੀ ਵੀ ਕਹਿੰਦੇ ਨੇ, ਹਨਾ ਬਾਈ? ਇਹ ਕਿੰਨੇ ਸੂਏ ਲੈ ਲਏ ਵੀਰੇ ਤੋਂ?
ਇਹਨੇ ਵੀ ਤੀਏ ਸੂਏ ਸੂਣਾ ਹੁਣ।
ਤੀਜੇ ਸੂਏ।
ਹਾਂ
ਤੇ ਹਾਈਟ ਇਹਦੀ ਮਲਾ 38-39 ਇੰਚ ਹੋਊਗੀ ਹਨਾ।
ਹੋਊਗੀ ਵੀਰੇ ਇਹਨੇ।
ਤੇ ਜ਼ਿਆਦਾਤਰ ਮਲਾ ਤਾਂ ਚੰਗੀ ਹੀ ਰੱਖਦੇ ਹੋ ਬੱਕਰੀਆਂ ਹਨਾ।
ਹਾਂ ਵੀਰੇ, ਆਪਾਂ ਛਾਂਟ ਕੇ ਹੀ ਰੱਖਦੇ ਆ ਬੱਕਰੀਆਂ।
ਝੋਲਾ ਖੋਲ ਦੇ ਆ ਵੀ
ਠੀਕ ਹੈ। ਬਾਬਾ ਕਹਿੰਦਾ ਝੋਲਾ ਇਹਦਾ ਵੀ ਖੋਲ ਦਾਂਗੇ। ਤੇ ਦਿਖਾ ਦਿਓ ਬਾਈ, ਥਣ ਚੱਡਾ ਬਹੁਤ ਲੱਗਿਆ ਹੋਇਆ ਬਾਈ ਦੀਆਂ ਬੱਕਰੀਆਂ ਨੂੰ।
ਇਹਦਾ ਖੋਲ ਕੇ ਛੱਡਣਾ ਐ ਨਹੀਂ
ਦੇਖ ਲਓ, ਮੋਟੇ ਥਣਾਂ ਦੀਆਂ ਪੱਠਾਂ ਨੇ ਹਨਾ। ਤੇ ਹੁਣ ਬਾਈ ਨੇ ਚੋਈਆਂ ਹੋਈਆਂ ਨੇ। ਤੇ ਬਾਕੀ ਹਜੇ ਤਾਂ ਸਵੇਰ ਦੇ ਮਤਲਬ 8-9 ਕੀ ਵੱਜੇ ਨੇ ਹਨਾ।
ਹਾਂ ਵੀਰੇ, ਇਹਨਾਂ ਦੇ
ਦੇਖ ਸਕਦੇ ਹੋ ਸ਼ਾਮ ਨੂੰ ਬੱਕਰੀਆਂ ਬਾਹਰ ਦੀ ਚਰਾਈ ਤੇ ਜ਼ਿਆਦਾਤਰ ਰੱਖਦੇ ਹੋ।
ਬਾਹਰਲੀ ਚਰਾਈ ਦੀ ਆ ਵੀਰੇ।
ਇਹ ਤਾਂ ਹੁਣ ਕਹਿੰਦੇ ਦੁੱਧ ਛੱਡਦਾ ਚੰਗੀ ਦਿਖਾ ਕੇ ਧਾਰ ਛੱਡੀ ਅਸਲ ਦੇ ਕੋਲ ਆ ਜੀ।
ਠੀਕ ਹੈ ਜੀ। ਤੇ ਬਾਕੀ
ਦੁੱਧ ਦੱਧ ਨਹੀਂ ਵੀਰੇ ਕਦੇ ਛੱਡਿਆ ਆਪਾਂ ਨੇ।
ਉਹ ਦੁੱਧ ਛੱਡ ਕੇ ਫਾਇਦਾ ਕੀ ਆ?
ਹਾਂ ਕਈ ਵਾਰ ਛੱਡ ਵੀ ਦਿੰਦੇ ਨੇ ਲੋਕ ਹਨਾ।
ਨਹੀਂ, ਆਪਾਂ ਨੀ ਯਾਰ ਕਦੇ ਛੱਡਿਆ ਵੀਰੇ ਨਾ।
ਛੱਡਣ ਦਾ ਕਿਆ ਫਾਇਦਾ ਥੱਲੇ?
ਠੀਕ ਹੈ ਜੀ। ਤੇ ਬਾਕੀ ਜ਼ਿਆਦਾਤਰ ਮਤਲਬ ਬਾਹਰ ਦੀ ਚਰਾਈ ਤੇ ਕਰਦੇ ਹੋ, ਘਰੇ ਤਾਂ ਨਹੀਂ ਕੰਮ?
ਬਾਹਰਲੀ ਚਰਾਈ ਤੇ ਆ ਵੀਰੇ। ਹਾਂ, ਘਰੇ ਨੀ ਵੀਰੇ ਐਵੇਂ ਝੂਠ ਮਾਰਾ, ਜਿਹੜੀ ਗੱਲ ਜਾਣੀ ਲਿਆਉਣੀ ਆ ਕਿਤੇ ਆਪਾਂ ਨੇ ਨਮਾਇਸ਼ ਨਮੂਸ਼ ਉਹੀ ਸਾਂਭਣੀ ਆ ਦੀ, ਹੋਰ ਕੋਈ ਬੱਕਰੀ ਨਹੀਂ ਫਾਲਤੂ ਸਾਂਭਦੇ। ਹਾਂ, ਬਾਹਰਲੀ ਚਰਾਈ ਤੇ ਚੱਲਦਾ।
ਠੀਕ ਹੈ, ਵੀ ਜਾਣੀ ਬਾਹਰ ਦੀ ਚਰਾਈ ਤੇ ਉਹ ਕਰਕੇ ਲਿਆਉਣੇ ਵੀ ਐਨ ਪੂਰਾ।
ਹਾਂ, ਬਾਹਰੋਂ ਹੀ ਲਿਆਂਦੀ ਆ ਵੀਰੇ, ਬਾਹਰੋਂ ਹੀ ਠੋਕ ਕੇ ਲਿਆਉਣੇ ਅਸੀਂ। ਹਾਂ,
ਠੀਕ ਹੈ। ਤੇ ਇਹਦੇ ਹੁਣ ਬੱਚੇ ਬੱਚੇ ਗਾਹਾਂ ਰੱਖੇ ਆ ਤੁਸੀਂ?
ਇਹਦੀ ਪੱਠ ਹੈਗੀ ਆ ਵੀਰੇ ਆਪਣੇ ਲਵੇ।
ਆ ਜੀ ਬਾਟਾ
ਅੱਛਾ, ਉਹ ਵੀ ਦਿਖਾ ਦਿਓ। ਘਰੇ ਆ ਜੀ।
ਉਹ ਪੱਠ ਫੜਦੇ ਹੁਣ ਥੱਲੇ ਆਹ ਫੜ
ਆਹ ਪੱਠ ਇਸੇ ਦੀ ਹੈ?
ਬਸ ਫੜ ਲਿਆ ਨਾਲੇ ਫੜ ਲਿਆ ਨਾਲੇ ਲਾ ਲਾ।
ਇਸੇ ਦੀ ਆ ਵੀਰੇ ਇਹ।
ਆ ਲਿਆ ਪੂਰੀ ਪੱਠ। ਤੈਨੂੰ ਬਾਈ ਜੀ ਦੀ ਰਿਜ਼ਲਟ ਵੀ ਦਿਖਾਉਂਦੇ ਆ ਪੱਠ ਦਾ। ਤੇ ਆਹ ਪੱਠ ਦੇਖ ਲਓ, ਮਤਲਬ ਹਾਲੇ ਤਾਂ ਸਾਲ ਕੁ ਦੀ ਹੋਈ ਹੋਣੀ,
ਹੈ ਸਾਲ ਕੁ ਦੀ ਹੈ ਵੀਰੇ, ਦੋ ਦੰਦ ਹੋ
ਸਾਲ ਦੀ ਹੋ ਜਾਣਾ।
ਦੋ ਦੰਦ ਹੋ ਗਈ।
ਗਈ ਜਮੀ ਇਹ। ਹਾਂ,
ਤੇ ਪੱਠ ਵੀ ਬਹੁਤ ਮਾਂ ਜੋ ਲੰਬੀ ਲੁੰਜੀ ਬਣਨਾ ਹਨਾ। ਤੇ ਹਲੇ ਲਵਾਈ ਤਾਂ ਨਹੀਂ ਹੋਣੀ ਵੀਰੇ?
ਅਜੇ ਲਵਾਈ ਵੀਰੇ, 6 ਦੰਦ ਲੰਮ ਕਰਾਓ ਕਰਾਵਾਂਗੇ ਇਹਨੂੰ। ਇਹ ਤਾਂ ਹਾਂ, ਇਹ ਤਾਂ ਦੋ ਦੰਦ ਨੇ ਹੋਣੇ।
ਅੱਛਾ, ਐਨ ਪੂਰੀ ਹਾਈਟ ਕਰਾ ਕੇ ਹਲੇ ਕੱਢੇ ਹੀ ਨੇ ਹਲੇ ਤਾਂ। ਦੇਖ ਲਓ ਬਾਈ, 13-14 ਕੁ ਮਹੀਨਿਆਂ ਦੀ ਪੱਠ ਹੋਈ ਹੈ। ਤੇ ਸਿੰਗੀ ਸੁੰਗੀ ਦੇਖ ਲਓ ਪੱਠ ਦਾ, ਨੈਣ ਨਕਸ਼ ਬਹੁਤ ਚੰਗੇ ਨੇ।
ਆ ਸਿੱਧੀ ਝੋਲਾ ਜਿਹਾ ਲਾ ਵੀ
ਦੇਖ ਲਓ। ਤੇ ਘਰ ਦੇ ਬੱਕਰੇ ਦੀ ਹੈ ਵੀਰੇ ਇਹ?
ਹਾਂ, ਇਹ ਵੀ ਘਰ ਦੇ ਬੱਕਰੇ ਦੇ ਵੀਰੇ, ਉਹ ਆਪਣੇ ਕਾਲੇ ਬੱਕਰੇ ਦੀ ਹੈ ਇਹ।
ਤੇ ਦੇਖ ਲਓ ਬਾਈ, ਸ਼ਾਈਨਿੰਗ ਸ਼ੂਈਨਿੰਗ ਬਹੁਤ ਹੈ ਪੱਠ ਤੇ। ਦੇਖ ਲਓ, ਐਨ ਬਰੀਕ ਪਿੰਡੇ ਦੀ ਬਣਨਾ। ਤੇ ਮਤਲਬ ਹਲੇ ਤਾਂ ਅਗਲੇ ਸਾਲ ਹੀ ਕਰਾਉਂਗੇ ਇਹਨੂੰ ਕ੍ਰਾਸ।
ਹਾਂ ਵੀਰੇ, ਇਹਦਾ 6 ਦੰਦ ਕਰਾਵਾਂਗੇ ਤਾਂ ਦੁੱਗਲ ਕੱਢੀ ਨੇ।
ਠੀਕ ਆ, ਉਦੋਂ ਤਾਂ ਬਹੁਤ ਹਾਈਟ ਕਰ ਜਾਣੀ ਆ, ਮਾਂ ਤੋਂ ਵੀ ਉੱਪਰ ਦੀ ਜਾਊ ਹਨਾ।
ਹਾਂ ਵੀਰੇ, ਹਾਂ
ਦੇਖ ਲਓ ਬਾਈ, ਬਾਈ ਘਰ ਦੀਆਂ ਪੱਠਾਂ ਪਾਲਦਾ ਜ਼ਿਆਦਾਤਰ। ਦੇਖ ਲਓ,
ਆਹੀ ਖਾ ਲਾ।
ਇਹਨਾਂ ਦੋਨੋਂ ਇਕੱਠੀਆਂ ਕਰ ਲਾ, ਉਹਨੂੰ ਹੁਣ ਲਾ ਲੈ ਨਾਲ।
ਤੇ ਹੁਣ ਦਿਖਾਉਣੇ ਆ ਤੁਹਾਨੂੰ ਚੀਨੀ ਸ਼ੇਰੀ ਬੱਕਰੀ। ਇਹ ਵੀ ਬੱਕਰੀਆਂ ਆਪਣੀਆਂ ਪੰਜਾਬ ਦੀਆਂ ਬਹੁਤ ਲੰਬੇ ਟਾਈਮ ਤੋਂ ਚੀਨੀਆਂ ਸ਼ੇਰੀਆਂ ਦੇ ਸ਼ੌਂਕ ਆਪਣੇ ਪਾਲੀ ਕਰਦੇ ਆਉਂਦੇ ਨੇ, ਤੇ ਹਰੇਕ ਪਾਲੀ ਲਵੇ ਇੱਕ ਨਾ ਦੋ ਚੀਨੀਆਂ ਸ਼ੇਰੀਆਂ ਮਿਲੀ ਜਾਂਦੀਆਂ ਨੇ, ਹਨਾ ਵੀਰੇ?
ਹਾਂ ਜੀ ਹਾਂ।
ਤੇ ਦੇਖ ਲਓ, ਇਹ ਮੈਨੂੰ ਲੱਗਦਾ ਪਹਿਲੇ ਦੂਜੀ ਹੋਊ ਪੱਠ ਹਲੇ।
ਇਹ ਵੀਰੇ ਪਲੂਣ ਪਾਠੇ ਆ ਇਹ।
ਪਲੂਣ ਸੂਈ ਆ, ਦੇਖ ਸਕਦੇ ਹੋ, ਨਵੀਂ ਆ ਫਿਰ ਤਾਂ ਜੀ।
ਹੂੰ। ਹਾਂ,
6 ਦੰਦੇ ਆ ਬਾਈ, ਪੱਠ ਪਲੂਣ ਸੂਈ ਆ। ਤੇ ਇਹਦਾ ਬਾਈ ਕੀ ਰਿਜ਼ਲਟ ਰਿਹਾ, ਕਿੰਨੇ ਬੱਚੇ ਦਿੱਤੇ ਨੇ ਇਹਨੇ?
ਇਹ ਵੀਰੇ ਇੱਕੋ ਬੱਚਾ ਦਿੱਤਾ।
ਇੱਕ ਬੱਚਾ।
ਹਾਂ, ਇੱਕੋ ਬੱਚਾ ਦਾ ਕਰੀ ਬੱਚਾ ਉਹ।
ਬੱਚਾ ਹੈਗਾ ਉਰੇ? ਆ ਬੱਚਾ ਵੀ ਲਿਆਓ।
ਹਾਂ, ਬੱਚਾ ਆਪਾਂ ਬੱਚਾ ਵੀ ਦਿਖਾਉਂਦੇ ਆ ਇਹਦਾ।
ਤੇ ਬਾਕੀ ਨੱਕ ਮੂੰਹ ਬਹੁਤ ਹੈ ਹਨਾ, ਸਿੰਗੀ ਸੁੰਗੀ ਦੇਖ ਲਓ, ਸੁਨੱਖੀ ਬਹੁਤ ਆ, ਮਤਲਬ 1.5 ਇੰਚ ਦੀ ਸਿੰਗੀ ਆ।
ਹੂੰ, ਸੁਨੱਖੀ ਬਹੁਤ ਆ ਵੀ। ਹੂੰ।
ਤੇ ਨਕੌੜਾ ਮੂੰਹ ਬਹੁਤ ਛੋਟਾ ਹੈ ਨਾ, ਜਿਵੇਂ ਕਹਿ ਦਿੰਦੇ ਕੁੰਡੇ ਨਕੌੜੇ ਦੀ।
ਆਹ ਬੱਚਾ ਵੀਰੇ ਦਾ।
ਦੇਖ ਲਓ ਬਾਈ, ਆਹ ਸ਼ੇਰਾ ਬੱਚਾ ਇਹਦਾ। ਇਹ ਬੱਚਾ ਦੇ ਦੋਗੇ ਜੇ ਕਿਸੇ ਨੇ ਸ਼ੌਕ ਵਾਸਤੇ ਲੈਣਾ ਹੋਵੇ?
ਦੇ ਦਾਂਗੇ ਵੀਰੇ, ਦੇ ਦਾਂਗੇ, ਦੇ ਦਾਂਗੇ।
ਤੇ ਦੇਖੋ ਬਾਈ, ਬੱਚਾ ਲੰਬਾ ਲੁੰਜਾ ਬਹੁਤ ਆ, ਮਤਲਬ ਇਹ ਤਾਂ ਦਿਨਾਂ ਦੀ ਹੋਣਾ।
ਦਿਨਾਂ ਦਾ ਹੀ ਆਏ ਵੀਰੇ, 3 ਕੁ ਦਿਨ ਦੀ ਹੋਈ ਹੈ।
ਅੱਛਾ, 3 ਕੁ ਦਿਨ ਤਾਜ਼ੀ ਸੂਈ ਆ ਪੱਠ। ਤੇ ਬੱਚਾ ਵੀ ਮੈਨੂੰ ਲੱਗਦਾ ਮਾਂ ਜੋ ਨਕੌੜਾ ਨਕੂੜਾ ਬਹੁਤ ਕੱਢੂਗਾ। ਤੇ ਕੰਨਾਂ ਕੁੰਨਾਂ ਦੀ ਲੈਂਥ, ਤੇ ਚੀਨਾ ਸ਼ੇਰਾ ਆ ਜਾਂਦਾ ਹਨਾ ਰੰਗ ਇਹ।
ਹਾਂ ਵੀਰੇ, ਚੀਨਾ ਚੀਰਾ।
ਦੇਖ ਲਓ। ਤੇ ਬੱਕਰੇ ਬੁੱਕਰੇ ਦੀ ਤੇ ਬਾਪ ਦੀ ਕਿੰਨੀ ਹਾਈਟ ਤੇ?
ਇਹ ਬਾਪ ਦੀ ਹੈਗੀ ਆ ਵੀਰੇ 42 ਇੰਚਾਂ ਦਾ ਉਹਦੀ।
ਅੱਛਾ, ਤੇ ਦੇਖ ਲਓ ਵੀਰੇ, ਜੇ ਕਿਸੇ ਨੇ ਬੱਚਾ ਲੈਣਾ ਹੋਵੇ ਸ਼ੌਂਕ ਵਾਸਤੇ ਘਰੇ, ਤੇ ਬਾਈ ਬੱਚਾ ਵੀ ਦੇ ਦੇਣਗੇ।
ਹੂੰ।
ਠੀਕ ਹੈ ਬਾਈ। ਤੇ ਇਹਦਾ ਦੁੱਧ ਦਾ ਬੱਚਾ ਹੀ ਪੀਂਦਾ ਹਲੇ?
ਤੇਰੀ ਭੈਣ
ਹਜੇ ਵੀਰੇ ਬੱਚਾ ਹੀ ਚੁੰਗਦਾ ਤਾਂ 3 ਕੁ ਦਿਨ ਦੀ ਸੂਈ ਆ ਜੇ।
ਆਦੇ ਕੱਢ ਦੀ
ਅੱਛਾ,
ਹੂੰ।
ਜੇ ਤਾਂ ਭਾਈ ਹੁਣ ਚੱਲਦਾ।
ਠੀਕ ਹੈ, ਥੋੜੀ ਵੱਡੀ ਕਰਾ ਕੇ ਆਸਲ ਬਾਈ ਹੋਇਆ ਹਨਾ।
ਹੂੰ।
ਠੀਕ ਹੈ। ਤੇ ਬਾਈ ਦੇਖ ਲਓ, ਇਹ ਵੀ ਪੱਠ ਬਹੁਤ ਸ਼ੌਕੀਨ ਆ ਬਾਈ ਦੀ। ਆ ਛੱਡ ਮਾੜਾ ਜਿਹਾ, ਦੇਖ ਲਓ, ਨੱਕ ਤਾਂ ਮੂੰਹ ਤੇ ਮਾਰਦੀ ਕੈਮਰਾ ਬਾਈ। ਹੋਰ ਫੜਦੇ ਆ ਬਾਈ। ਤੇ ਬਾਈ ਤੁਹਾਨੂੰ ਬੱਕਰਾ ਦਿਖਾਉਣੇ ਆ ਬਹੁਤ ਵੱਡੀ ਹਾਈਟ ਦਾ। ਜਿਹੜੇ ਵੱਡੀ ਹਾਈਟ ਦੇ ਲੈਣ ਦੇ ਸ਼ੌਕੀਨ ਨੇ ਬੱਕਰਾ, ਬਾਈ ਤੋਂ ਪੁੱਛਾਂਗੇ ਵੀ ਜੇ ਕੋਈ ਸ਼ੌਂਕ ਵਾਲਾ ਬੰਦਾ ਲੈਣਾ ਚਾਹੁੰਦਾ ਹੋਊਗਾ ਵੀ ਦੇ ਦੇਗਾ। ਤੇ ਪਹਿਲਾਂ ਤਾਂ ਹਾਈਟ ਦੀ ਇਹ ਗੱਲ ਆਪਾਂ ਕਰ ਲਈ ਆਪਾਂ, ਮਤਲਬ 45-46 ਇੰਚ ਦਾ ਬੱਕਰਾ ਹੋਊ ਬੁੱਧੂ।
ਬਸ ਹਾਂ, ਹੋਊਗਾ ਫੀਤਾ ਲਾ ਕੇ ਆਰਾਮ ਦਾ।
ਫੀਤਾ ਲਾ ਕੇ ਨਾ, ਕੋਈ ਆਪਾਂ ਝੂਠ ਨਹੀਂ ਬੋਲਦੇ ਬਾਈ ਜੀ, ਫੀਤਾ ਲਾ ਕੇ ਲੈ ਜਾਓ ਜੇ ਕਿਸੇ ਨੇ ਲਿਜਾਉਣਾ ਹੋਵੇ। ਤੇ ਲੱਤ ਬਹੁਤ ਲੰਬੀ ਆ ਬੱਕਰੇ ਦੀ, ਦੇਖ ਲਓ। ਜ਼ਿਆਦਾ ਲੱਤਾਂ ਇੰਨੀਆਂ ਲੰਬੀਆਂ ਬੱਕਰਿਆਂ ਦੀਆਂ ਮਿਲਦੀਆਂ ਨਹੀਂ। ਤੇ ਥੱਲੋਂ ਵੀ ਬਹੁਤ ਚੰਗਾ ਬੱਕਰਾ, ਦੇਖ ਸਕਦੇ ਹੋ, ਪੂੰਛ ਵੀ ਬਹੁਤ ਡਬਲ ਹੈ। ਜਿਹੜੇ ਪੁਆਇੰਟ ਹੁੰਦੇ ਨੇ ਬੱਕਰਿਆਂ ਦੇ ਵਿੱਚ ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਬਾਕੀ ਸ਼ਾਈਨਿੰਗ ਬਹੁਤ ਹੈ ਪਛੜੇ ਦੇ ਵਿੱਚ। ਤੇ ਹਲੇ ਤਾਂ ਕਿੰਨੇ ਦੰਦ ਹੋ ਗਏ ਬਾਈ ਇਹ?
ਇਹ ਬਾਈ 6 ਦੰਦ ਹੋ ਗਿਆ।
6 ਦੰਦ ਦਿਖਾ ਵੀ ਦਿੰਨੇ ਆ ਬਾਈ, ਕਿਸੇ ਨੂੰ ਸ਼ੱਕ ਹੋਵੇ। ਪੂਰੇ 6 ਦੰਦ ਆ ਹਲੇ ਬਾਈ। ਤੇ ਮੱਥਾ ਉੱਚਾ ਆ ਜਾਂਦਾ ਹਨਾ, ਜਿਵੇਂ ਕਹਿੰਦੇ ਟੋਪੀ ਵਾਲੇ ਬੱਕਰੇ ਆ ਜਾਂਦੇ ਨੇ।
ਨਾ ਮੱਥਾ ਉੱਚੇ
ਤੇ ਸਿੰਗੀ ਵੀ ਦੇਖ ਲਓ, ਬਿਲਕੁਲ ਮੋਟੀ ਸਿੰਗੀ ਆ, ਜਿਵੇਂ ਮੋਟੇ ਸਿੰਗਾਂ ਵਾਲੇ ਆ ਜਾਂਦੇ ਨੇ। ਦੇਖ ਲਓ ਬਾਈ, 3 ਇੰਚ ਮੋਟਾ ਹੈ ਨਾ ਸਿੰਗ। ਤੇ ਕੰਨ ਦੇਖ ਲਓ ਬਾਈ, ਬਰੀਕ ਕੰਨਾਂ ਦੇ ਵਿੱਚ ਹੈ, ਕੋਈ ਜ਼ਿਆਦਾ ਵਾਲ ਨਹੀਂ ਕੰਨਾਂ ਤੇ। ਤੇ ਬਾਈ ਇਹ ਕੋਈ ਸੇਲ ਸੂਲ ਇਹਦਾ ਕੋਈ
ਕਰ ਦਾਂਗੇ ਵੀਰੇ ਜੇ ਹੋਇਆ ਕੋਈ।
ਸ਼ੌਂਕ ਵਾਲਾ ਬੰਦਾ?
ਸ਼ੌਂਕ ਦਾ ਕੋਈ ਚਾਹਵਾਨ ਹੋਵੇ ਨਾ।
ਹਾਂ, ਸ਼ੌਂਕ ਵਾਲਾ ਹੋਇਆ। ਹੂੰ।
ਅੱਛਾ, ਤੇ ਇਹ ਤੋਂ ਬਰੀਡਿੰਗ ਬਰੂਡਿੰਗ ਹੁਣ ਤੁਸੀਂ ਬੱਕਰੀਆਂ ਲਵਾਈਆਂ ਨੇ?
ਹਾਂ ਜੀ ਹਾਂ,
ਵੀਰੇ ਮੇਰੇ ਤੋਂ ਹੀ ਲਵਾਈਆਂ ਹੋਈਆਂ ਨੇ ਹੁਣ। ਹਾਂ, ਘਰ ਦਾ ਹੀ ਬੱਚਾ ਵੀਰੇ
ਠੀਕ ਹੈ, ਤੇ ਆਪਣੇ ਘਰ ਦਾ ਹੀ ਬੱਚਾ ਰੱਖਿਆ?
ਪਹਿਲੀ ਵਾਰੀ ਉਹ ਛੱਡਿਆ।
ਆਪਣਾ।
ਇਹੀ ਆ ਬੱਕਰੀ ਦਾ ਭਾਈ।
ਠੀਕ ਹੈ ਜੀ।
ਤੂੰ ਨਾ ਬੋਲਾ,
ਉਹ ਡੱਬੀ ਪੱਠ ਦਾ ਭਾਈ ਹੈ?
ਡੱਬੀ ਪੱਠ ਦਾ ਭਾਈ ਆ ਵੀਰੇ।
ਤੇ ਡੱਬੀ ਪੱਠ ਦਾ ਭਾਈ ਹੈ।
ਤੂੰ ਨਾ ਬੋਲ।
ਤੇ ਬਾਈ ਇਹਦੀ ਭੈਣ ਵੀ ਤੁਸੀਂ ਦੇਖੀ ਹੈ। ਤੇ ਬਾਈ ਨੇ ਹੁਣ ਬੱਕਰੀਆਂ ਸਾਰੀਆਂ ਹੀ ਇਹ ਤੋਂ ਲਵਾਈਆਂ ਨੇ। ਤੇ ਬਹੁਤ ਸ਼ੌਕੀਨ ਪਾਠੜਾ, ਤੁਸੀਂ ਦੇਖ ਸਕਦੇ ਹੋ ਚੀਜ਼ਾਂ ਬੱਕਰੇ ਦੀਆਂ, ਹੱਡ ਪੈਰ ਬਹੁਤ ਮੋਟੇ ਨੇ। ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ।
ਤੇ ਬਾਈ ਜੇਕਰ ਇਹਦਾ ਰੇਟ ਰੂਟ ਆ ਤਾਂ ਜੇ ਕੋਈ ਫੋਨ ਆਇਆ ਤਾਂ ਫੋਨ ਤੇ ਕਰ ਲਿਓ, ਠੀਕ ਹੈ?
ਨਾ ਨਾ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਹਾਂ, ਤੇ ਤੁਹਾਨੂੰ ਤੋਰ ਕੇ ਦਿਖਾ ਦਈਏ ਇੱਕ ਵਾਰ ਬੱਕਰਾ ਆਪਾਂ। ਤੇ ਲੰਬਾ ਵੀ ਬਹੁਤ ਆ ਹਨਾ ਬੱਕਰਾ, ਕਈ ਬੱਕਰਿਆਂ 'ਚ ਹਾਈਟ ਹਾਈਟ ਹੁੰਦੀ ਆ ਤੇ ਲੰਬੇ ਘੱਟ ਹੁੰਦੇ ਨੇ, ਉਹ ਚੀਜ਼ ਨਹੀਂ ਹੈਗੀ। ਸਾਰਾ ਤੁਸੀਂ ਬਾਕੀ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਬਾਈ। ਤੁਰਦਾ ਤਰਦਾ ਐਨ, ਕੋਈ ਪੈਰ ਦੇ ਵਿੱਚ ਉਹ ਨਹੀਂ ਹੈਗਾ, ਐ ਖੁੱਲੇ ਪੈਰਾਂ ਨਾਲ ਤੁਰਦਾ ਬਾਈ, ਦੇਖ ਲਓ। ਤੇ ਹੁਣ ਦਿਖਾਉਣੇ ਆ ਲਾਲ ਡੱਬੀ, ਨਾਭੀ ਡੱਬੀ ਜੀ ਆ ਜਾਂਦੀ ਹੈ ਜਿਵੇਂ ਬੱਕਰੀਆਂ, ਤੇ ਉਹ ਚੀਜ਼ਾਂ ਦੇ ਵਿੱਚ ਦਿਖਾਉਣੇ ਆ। ਤੇ ਕੰਨ ਥੋੜੇ ਜਿਹੇ ਚਿੱਟੇ ਨੇ ਤੇ ਬਾਕੀ ਸਾਰੀ ਲਾਲ ਡੱਬੀ ਆ ਪੱਠ। ਇਹ ਕਿੰਨਵੇਂ ਸੂਏ ਵੀਰੇ?
ਇਹ ਵੀਰੇ ਤੀਏ ਸੂਏ ਸੂਣਾ ਇਹਨੇ ਹੁਣ ਆਪਣੇ।
ਅੱਛਾ, ਤੀਜੇ ਸੂਏ ਸੂਣਾ ਤੇ ਨਵੀਂ ਆ ਪੱਠ ਫਿਰ ਤਾਂ, ਦੇਖ ਲਓ ਬਾਈ ਨਵੀਂ ਪੱਠ ਹੈ।
ਤੀਜੇ ਸੂਏ ਸੂਣਾ ਹੂੰ
ਤੇ ਨਕੌੜਾ ਨਕੂੜਾ ਬਹੁਤ ਆ ਹਨਾ, ਸਿੰਗੀ ਸੁੰਗੀ ਵੀ ਪਤਲੀ ਆ ਤੇ ਬਰੀਕ ਆ ਸਿੰਗੀ।
ਹੂੰ
ਤੇ ਦੇਖ ਲਓ ਬਾਈ ਸ਼ਾਈਨਿੰਗ ਸ਼ੂਨਿੰਗ। ਇਹਦੇ ਬੱਚੇ ਬੁੱਚੇ ਕਰਤੇ ਸੇਲ ਵੀਰੇ?
ਇਹ ਵੀਰੇ ਆਪਣੀ ਘਰ ਦੀ ਬੱਕਰੀ ਨਹੀਂ, ਆਪਾਂ ਨੇ ਮੁੱਲ ਲਈ ਤੀ ਇਹ।
ਅੱਛਾ,
ਇਹ ਪੁੱਟੇ ਵਾਲੇ ਤਾਜੂ ਤੋਂ ਲਈ ਤੀ ਆਪਾਂ ਨੇ।
ਠੀਕ ਹੈ।
ਹਾਂ।
ਤੇ ਬਾਈ ਜ਼ਿਆਦਾਤਰ ਬੰਦੇ ਇਹ ਚੀਜ਼ਾਂ ਦੱਸਦੇ ਨਹੀਂ ਹੁੰਦੇ, ਨਹੀਂ ਅਗਲਾ ਹਰੇਕ ਬੰਦਾ ਹੀ ਬਣਾਉਂਦਾ ਵੀ ਸਾਡੇ ਘਰ ਦੀ ਆ। ਤੇ ਬਾਈ ਨੇ ਸੱਚ ਬੋਲਿਆ ਵੀ ਬੱਕਰੀ ਮੈਂ ਅੱਗੇ ਤੋਂ ਲਈ ਆ ਹਨਾ। ਤੇ ਜਿਹੜੀਆਂ ਘਰ ਦੀਆਂ ਨੇ ਬਾਈ ਨੇ ਉਹ ਘਰ ਦੀਆਂ ਦੱਸੀਆਂ ਨੇ, ਇਹ ਗੱਲ ਆਪਾਂ ਬਾਈ ਦੀ ਸਿਫਤ ਮੰਨਦੇ ਆ। ਅੱਛਾ, ਇਹ ਅੱਗੇ ਤੋਂ ਲਈ ਤੀ ਆਪਾਂ ਨੇ ਬੱਕਰੀ,
ਹਾਂ ਵੀਰੇ, ਆਪਾਂ ਨੇ ਕੁੱਟੇ ਵਾਲੇ ਤਾਜੂ ਤੋਂ ਲਈ ਤੀ ਇਹ।
ਤੇ ਹੁਣ ਕੋਈ ਦਾ ਸੇਲ ਸੂਲ ਦਾ ਇਰਾਦਾ?
ਹੋਇਆ ਵੀਰੇ, ਹੋਇਆ ਕੋਈ ਸ਼ੌਂਕੀ ਬੰਦਾ ਦੇ ਦਾਂਗੇ।
ਠੀਕ ਹੈ। ਤੇ ਪੱਠ ਚੰਗੀ ਆ ਵੀਰੇ, ਪੱਠ 'ਚ ਕੋਈ ਕਮੀ ਨਹੀਂ। ਤੇ ਦੇਖ ਲਓ ਨਕੌੜਾ ਨਕੂੜਾ, ਜੇ ਕਿਸੇ ਨੇ ਬਰੀਡਿੰਗ ਵਾਲੇ ਬੰਦੇ ਨੇ ਲੈਣੀਆਂ ਹੋਣ ਬੱਕਰੀਆਂ, ਉਹ ਬੱਕਰੀਆਂ ਨੇ ਬਾਈ, ਦੇਖ ਸਕਦੇ ਹੋ ਬਾਈ ਦੀਆਂ। ਤੇ ਬਾਈ ਕਹਿੰਦਾ ਸੇਲ ਵੀ ਕਰ ਦਾਂਗੇ ਤੇ ਤੁਹਾਨੂੰ ਨੰਬਰ ਵੀ ਵੀਡੀਓ ਦੇ ਥੱਲੇ ਹੋਊਗਾ, ਤੁਸੀਂ ਜ਼ਰੂਰ ਬਾਈ ਨਾਲ ਕੰਟੈਕਟ ਕਰ ਲਿਓ। ਤੇ ਦੇਖ ਲਓ ਵੀਰੇ, ਪੱਠ ਐਨ ਸ਼ੌਕੀਨ ਹੈ ਹੋਰ ਜੀ। ਤੇ ਹੁਣ ਦਿਖਾਉਣੇ ਆ ਤੁਹਾਨੂੰ ਬਾਈ ਫੈੜਾਂ ਪੱਠਾਂ ਬਾਈ ਦੀਆਂ, ਤੇ ਹਾਈਟ ਬਹੁਤ ਕਰੀ ਆ ਬਾਈ ਫੈੜਾਂ ਪੱਠਾਂ ਨੇ, ਉਹਲਾ 36 36 37 37 ਇੰਚ ਦੀ ਹਾਈਟ ਹੋਊਗੀ। ਤੇ ਦੰਦੋਂ ਬਾਈ ਕਿੰਨੇ ਕਿੰਨੇ ਦੰਦ ਹੋ ਗਈਆਂ?
ਇਹ ਦੋ ਦੋ ਦੰਦ ਹੋ ਗਈਆਂ ਵੀਰੇ।
ਸੱਚੀ ਗੱਲ ਆ ਬਾਈ, ਦੋ ਦੋ ਦੰਦੇ ਨੇ ਹਲੇ। ਦੇਖ ਲਓ ਜੇ ਕਿਸੇ ਨੂੰ ਸ਼ੱਕ ਹੋਵੇ, ਆ ਵੀ ਦਿਖਾ ਦੇ ਵੀਰੇ, ਆਹ ਦੇਖ ਲਓ ਦੋ ਦੰਦੇ ਆ। ਤੇ ਘਰ ਦੀਆਂ ਰੱਖੀਆਂ ਨੇ ਵੀਰੇ?
ਆਹ ਪੱਠ ਵੀਰੇ ਆਪਣੀ ਘਰ ਦੀ ਆ। ਆਹ ਪੱਠ ਆਪਣੀ ਆ, ਵੀਰ ਖੜਾ ਆਪਣੇ ਨਾਲ ਬੁੱਧੂ ਮਨੇਲੇ ਵਾਲਾ, ਇਹਦੋਂ ਲੱਤੀ ਦੀ ਆਪਾਂ ਨੇ ਬੱਕਰੀ ਖੇਡੋ ਦੇ ਮੇਲੇ ਤੇ।
ਅੱਛਾ,
ਇਹ ਉਹਦੀ ਪੱਠ ਆ ਆਪਣੇ ਲਵੇ।
ਠੀਕ ਹੈ, ਠੀਕ ਹੈ ਬਾਈ। ਤੇ ਪੱਠ ਪੁੱਠ ਬਹੁਤ ਚੰਗੀ ਆ ਹਨਾ। ਇਹ ਥੋੜਾ ਜਿਹਾ ਵਾਈਟ ਕਲਰ ਦੇ ਵਿੱਚ ਆਇਆ ਨੇ, ਚਿੱਟੇ ਕਲਰ ਦੇ ਵਿੱਚ। ਤੇ ਦੇਖ ਸਕਦੇ ਹੋ ਪੱਠਾਂ ਦੇ ਕੰਨ ਕਨਾਂਤਰੇ ਤੇ ਅੱਖਾਂ ਚਿੱਟੀਆਂ ਨੇ ਤੇ ਸ਼ੌਕੀਨ ਪੱਠਾਂ ਨੇ। ਤੇ ਹੁਣ ਇਹਨਾਂ ਤੋਂ ਹੁਣ ਕਦੋਂ ਇਹਨਾਂ ਨੂੰ ਕ੍ਰਾਸ ਕਰਾਉਂਗੇ ਬਾਈ?
ਆ ਵੀਰੇ ਇਹਨੂੰ ਵੀ ਆਪਾਂ ਚਾਰ ਦੰਦ ਦੁੱਗੀਆਂ ਹੋ ਗਈਆਂ ਜਾਂ ਚਾਰ ਦੰਦ ਹੋ ਗਏ, ਫਿਰ ਬੱਕਰੀਆਂ ਲਵਾ ਲਾਂਗੇ ਆਪਾਂ ਇਹਨੂੰ, ਫਿਰ ਕ੍ਰਾਸ ਕਰਾ ਲਾਂਗੇ।
ਯਾਨੀ ਕਿ ਵੀ ਭਾਦੋਂ ਤੱਕ ਹੋ
ਭਾਦੋਂ
ਹਾਂ,
ਜਾਣਗੀਆਂ।
ਜਾਣੀ ਭਾਦੋਂ ਹੋ ਜਾਣਗੀਆਂ,
ਭਾਦੋਂ ਚ ਹੋ ਜਾਣਗੀਆਂ ਵੀਰੇ।
ਹਾਂ, ਤੇ ਜ਼ਿਆਦਾਤਰ ਬਾਈ ਪੱਠਾਂ ਭਾਦੋਂ ਦੇ ਵਿੱਚ ਕ੍ਰਾਸ ਕਰਾਇਆ ਕਰੋ ਜਿਹੜੇ ਪਹਿਲੇ ਸੂਏ ਸਵਾਉਣੀਆਂ ਹੋਣ,
ਭਾਦੋਂ।
ਹਾਂ ਜੀ ਹਾਂ।
ਕਿਉਂ ਲੋਹੜੀ ਤੋਂ ਬਾਅਦ ਗਾਹਾਂ ਚੰਗਾ ਚਰਾਂਦ ਹੋ ਜਾਂਦਾ ਤੇ ਚੰਗਾ ਦੁੱਧ ਦਿੰਦੀਆਂ ਨੇ ਫਿਰ ਜਿਹੜੀਆਂ ਭਲੂਆਂ ਪੱਠਾਂ ਹੁੰਦੀਆਂ ਨੇ। ਤੇ ਜਿਹੜੀਆਂ ਆਪਾਂ ਆਸੂ ਕੱਤੇ ਦੇ ਵਿੱਚ ਸਵਾ ਲਾਉਂਦੇ ਆ, ਉਹ ਥੋੜਾ ਜਿਹਾ ਮੌਸਮ ਦਾ ਸਟ੍ਰੈਸ ਮੰਨ ਜਾਂਦੀਆਂ ਨੇ ਬਾਈ। ਅੱਗੇ ਕਿਉਂ ਸਿਆਲ ਆਉਂਦਾ ਹੁੰਦਾ ਕਿਉਂਕਿ ਜਿਹੜੀ ਵੱਡੀ ਬੱਕਰੀ ਹੁੰਦੀ ਹੈ ਉਹ ਤਾਂ ਥੋੜਾ ਜਿਹਾ ਉਹਨੂੰ ਪਤਾ ਹੁੰਦਾ ਵੀ ਕਿਵੇਂ ਕਿਹੜੇ ਮੌਸਮ ਦੇ ਵਿੱਚ ਉਹ ਕਰਨਾ, ਉਹ ਥੋੜਾ ਕਨਸੀਵ ਕਰ ਜਾਂਦੀ ਹੁੰਦੀ ਹੈ। ਤੇ ਜਿਹੜੀਆਂ ਫੈੜਾਂ ਪੱਠਾਂ ਹੁੰਦੀਆਂ ਨੇ ਉਹ ਲੋਹੜੀ ਤੋਂ ਬਾਅਦ ਹੀ ਸਵਾਇਆ ਕਰੋ। ਇਹ ਬਾਈ ਗੱਲਾਂ ਤੁਸੀਂ ਨੋਟ ਕਰ ਲਿਓ। ਤੇ ਪੱਠਾਂ ਬਹੁਤ ਚੰਗੀਆਂ ਨੇ ਬਾਈ ਦੀਆਂ। ਤੇ ਭਾਦੋਂ ਦੇ ਵਿੱਚ ਹੁਣ ਬੱਕਰਾ ਬਾਈ ਛੱਡੂਗਾ ਇਹਨਾਂ ਦੇ ਉੱਪਰ, ਤੇ ਦੇਖ ਸਕਦੇ ਹੋ। ਹੋਰ ਇੱਕ ਆ ਪੱਠ ਬਣਾ ਸੀ। ਤੇ ਇਹ ਪੱਠ ਹੈ ਵੀਰੇ ਜਿਹੜੀ ਜਮੀ ਪਹਿਲੇ ਤੇ ਸ਼ੁਰੂ ਤੇ ਆਪਾਂ ਸ਼ੇਰੀ ਡੱਬੀ ਬੱਕਰੀ ਦਿਖਾਈ ਤੀ ਉਸ ਬੱਕਰੀ ਦੀ। ਤੇ ਦੇਖ ਸਕਦੇ ਹੋ ਪੱਠ ਕਿੰਨੇ ਮਹੀਨਿਆਂ ਦੀ ਹੋ ਗਈ ਹੁਣ ਵੀਰੇ?
ਇਹ ਵੀਰੇ 4 ਮਹੀਨਿਆਂ ਦੀ ਹੋ ਗਈ।
4 ਮਹੀਨਿਆਂ ਦੀ।
4 ਮਹੀਨਿਆਂ ਦੀ ਹੋ ਗਈ।
ਤੇ ਦੇਖੋ ਬਾਈ 3.5 4 ਮਹੀਨਿਆਂ ਦੀ ਪੱਠ ਹੈ। ਤੇ ਹਲੇ ਤੁਸੀਂ ਹੱਡ ਪੈਰ ਦੇਖ ਲਓ ਬਾਈ ਕਿੰਨੇ ਖੁੱਲੇ ਨੇ, ਤੇ ਸਿੰਗੀ ਨਕੌੜਾ ਕੰਨ ਕੁੰਨ ਬਹੁਤ ਕੱਢਣਾ ਪੱਠ ਨੇ, ਹਲੇ ਤਾਂ ਇਹਨੇ ਬਣਨਾ, ਦੇਖ ਸਕਦੇ ਹੋ। ਬਹੁਤ ਚੰਗੀ ਬੱਕਰੀ ਦੀ ਪੱਠ ਹੈ ਤੇ ਦੇਖ ਸਕਦੇ ਹੋ। ਇਹ ਤਾਂ ਨਹੀਂ ਕਰਨੀ ਵੀਰੇ ਸੇਲ?
ਇਹ ਨਹੀਂ ਕਰਨੀ ਹੈਗੀ ਵੀਰੇ।
ਇਹ ਬਾਈ ਨੇ ਘਰੇ ਰੱਖੀ ਹੋਈ ਆ ਬਾਈ, ਅੱਗੇ ਬੱਕਰੀ ਬਣ ਜੂਗੀ। ਤੇ ਵੀਡੀਓ ਨੂੰ Like, ਕਮੈਂਟ, ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ। ਤੇ ਬਾਈ ਦੀਆਂ ਬੱਕਰੀਆਂ ਕਿਵੇਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਇੱਕ ਵਾਰ। ਧੰਨਵਾਦ ਸਾਰੇ ਬਾਈਆਂ ਦਾ।